ਇੰਨਾ ਕੁਝ ਬਣਾ ਲਿਆ ਕਹਿੰਦੇ, ਨਾਲੇ ਕਹਿੰਦੇ ਤੁਸੀਂ ਵੀ ਸਿੱਖਿਆ ਹੀ ਕਿਤੋਂ ਨਹੀਂ ਹੈ।
ਬਸ ਕੁਦਰਤੀ ਤੌਰ ਤੇ ਹੀ ਹੈ, ਅੰਦਰੋਂ ਦਿਮਾਗ ਕੁਦਰਤ ਕਿੰਨੇ ਸਿੱਖੇ ਵੇ ਆ।
ਹਾਂ। ਪਸ਼ੂਆਂ ਵਾਲਾ ਮੈਟ ਜਿਨ੍ਹਾਂ ਦੇ ਘਰੇ ਆ ਤੇ ਉਹ ਸਿੱਟ ਦਿੰਦੇ ਹੋਣੇ, ਤੇ ਬਾਈ ਨੇ ਆਹ ਪਸ਼ੂਆਂ ਵਾਲੇ ਮੈਟ ਦਾ ਆਹ ਬਣਾਤਾ।
ਹਾਂ,
ਕੋਈ ਕਹਿ ਦੂਗਾ ਵੀ ਇਹ ਪਸ਼ੂਆਂ ਵਾਲਾ ਮੈਟ ਹੈ?
ਨਹੀਂ ਕਹਿ ਸਕਦੇ, ਨਹੀਂ ਕਹਿੰਦੇ।
ਹੈਂ? ਇਹ ਚਿੜੀ ਹੈ ਹਨਾ। ਇਹ ਬਾਜ ਵੀ ਉਸੇ ਚੀਜ਼ ਦਾ ਹੀ ਬਣਾਇਆ।
ਇਹ ਬਾਜ ਬਣਾਇਆ ਵਾ ਟਾਇਰ ਦਾ, ਮੋਟਰਸਾਈਕਲ ਦੇ ਟਾਇਰ ਦਾ।
ਅੱਛਾ, ਆ ਮੋਟਰਸਾਈਕਲ ਦਾ ਟਾਇਰ ਹੈ, ਵੇਖ ਲਓ।
ਹਾਂ, ਉੱਤੇ ਇਹਦੇ ਆ ਟੂਬ ਕੱਟ ਕੇ ਲਾਈ ਵੀ ਆ, ਜਿਹੜੀ ਇਹਦੀ ਚੁੰਝ ਤੇ ਆ ਇਹਦਾ ਮੰਨ ਲਓ ਇੱਥੋਂ ਸਿਰਾ ਇੰਨਾ ਕੁ, ਇਹ ਮੈਟ ਦਾ ਹੀ ਹੈ।
ਹੂੰ ਹੂੰ ਹੂੰ
ਆਖਿਆ ਵੀ ਕਈ ਵਾਰੀ ਹੁਣ ਜਿਹੜੇ ਬੱਚੇ ਆ ਜੀ ਉਹਨਾਂ ਨੂੰ ਨਹੀਂ ਪਤਾ ਵੀ ਇਹ ਕੀ ਆ।
ਹੂੰ
ਫਿਰ ਮੈਂ ਇਹ ਬਣਾਇਆ, ਮੈਂ ਕਿਹਾ ਵੀ ਇਹ ਬਣਾਈਏ, ਬੱਚਿਆਂ ਨੂੰ ਪਤਾ ਲੱਗੂ ਆਉਂਦੇ ਵੀ ਕੀ ਚੀਜ਼ ਆ।
ਹੂੰ
ਨਹੀਂ ਤਾਂ ਬੱਚਿਆਂ ਨੂੰ ਇਕੱਲੇ ਕਿਤਾਬਾਂ 'ਚ ਹੀ ਦਿਸਦੇ ਆ, ਕਿਤਾਬਾਂ 'ਚ ਵੀ ਉਹਨਾਂ ਨੂੰ ਪਤਾ ਨਹੀਂ ਲੱਗਦਾ।
ਹੂੰ
ਜਿਹੜੀ ਚੀਜ਼ ਦੇਖੀ ਨਾ ਹੋਵੇ ਉਹ ਕਿਤਾਬ 'ਚ ਪੜ੍ਹ ਲਈ ਤੇ ਉਹਦਾ ਕੋਈ ਐਡਾ ਪਤਾ ਨਹੀਂ ਲੱਗਦਾ ਵੀ ਇਹ ਕੀ ਆ। ਬਸ ਮੈਨੂੰ ਤਾਂ ਆਪ ਨਹੀਂ ਪਤਾ ਲੱਗਿਆ ਕਿ ਕਿਵੇਂ ਤਰਾਸਿਆ।
ਹਾਂ, ਆਪੇ ਹੀ ਹੋਈ ਜਾਂਦਾ ਹੈ।
ਅਸੀਂ ਜਦੋਂ ਟਾਈਮ ਮਿਲਦਾ ਤੇ ਉਦੋਂ ਮੈਂ ਦੁਪਹਿਰੇ ਕਿਤੇ ਪਿਆ ਨਹੀਂ ਗਰਮੀ 'ਚ, ਲੋਕ ਪੈ ਜਾਂਦੇ ਆ।
ਹੂੰ ਹੂੰ ਹੂੰ
ਮੈਂ ਉਹ ਸਾਡੇ ਬਾਹਰ ਸਲੇਟਾਂ ਪਾਈਆਂ ਵੀ ਨਾ, ਉੱਥੇ ਬੈਠ ਕੇ ਮੈਂ ਗਰਮੀ ਦੇ ਵਿੱਚ ਮੈਂ ਪੱਖਾ ਵੀ ਨਹੀਂ ਲਾਉਂਦਾ, ਮੈਂ ਇਹੀ ਉੱਥੇ ਬਣਾਈ ਜਾਂਦਾ ਬੈਠ।
ਹੂੰ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Daily Desk TV ਦੇ ਨਾਲ। ਅੱਜ ਤੁਹਾਨੂੰ ਐਸੇ ਕਲਾ ਦੇ ਜਾਦੂਗਰ ਨਾਲ ਮਿਲਾਉਣ ਜਾ ਰਹੇ ਹਾਂ ਜਿਹੜਾ ਕਬਾੜ ਦੀਆਂ ਚੀਜ਼ਾਂ ਨੂੰ ਉਹਨਾਂ 'ਚ ਜਾਨ ਪਾ ਦਿੰਦਾ ਤੇ ਉਹਨਾਂ ਨੂੰ ਬੋਲਣ ਲਾ ਦਿੰਦਾ, ਤੇ ਤੁਸੀਂ ਕਹਿ ਵੀ ਨਹੀਂ ਸਕੋਗੇ ਵੀ ਇਹ ਕਬਾੜ ਦੀਆਂ ਚੀਜ਼ਾਂ। ਡਾਕਟਰ ਜਗਸੀਰ ਆ ਸਾਡੇ ਨਾਲ, ਕਲਾ ਪ੍ਰੇਮੀ ਹੈ, ਉੱਤੋਂ ਜੀਵ ਪ੍ਰੇਮੀ ਹੈ, ਤੇ ਉਹ ਕਲਾ ਇਹਨਾਂ ਨੇ ਕਿਤੋਂ ਸਿੱਖੀ ਨਹੀਂ ਤੇ ਕਿਵੇਂ ਇਹ ਜਾਦੂਗਰ ਬਣ ਕੇ, ਆਪਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਈ।
ਸਤਿ ਸ੍ਰੀ ਅਕਾਲ ਬਾਈ।
ਬਈ ਇੰਨਾ ਕੁਝ ਬਣਾ ਲਿਆ ਕਹਿੰਦੇ, ਨਾਲੇ ਕਹਿੰਦੇ ਤੁਸੀਂ ਵੀ ਸਿੱਖਿਆ ਹੀ ਕਿਤੋਂ ਨਹੀਂ ਹੈ।
ਬਸ ਕੁਦਰਤੀ ਤੌਰ ਤੇ ਹੀ ਹੈ, ਅੰਦਰੋਂ ਦਿਮਾਗ ਕੁਦਰਤ ਕਿੰਨੇ ਸਿੱਖੇ ਵੇ ਆ।
ਹੂੰ ਹਾਂ, ਮਤਲਬ ਕਲਾ ਕੁਦਰਤੀ ਗੋਡ ਗਿਫਟਡ ਜਿਹਨੂੰ ਕਹਿੰਦੇ ਆ ਵੀ ਉਹ ਹੈ ਹਨਾ।
ਕੁਦਰਤੀ ਆ, ਕੁਦਰਤੀ। ਹਾਂ
ਤੇ ਬਈ ਤੁਸੀਂ ਕਹੇ ਕਬਾੜ ਦੀਆਂ ਚੀਜ਼ਾਂ ਨੂੰ ਬੋਲਣ ਲਾ ਦਿੰਦੇ ਆ, ਲੋਕ ਕਬਾੜ ਦੀਆਂ ਚੀਜ਼ਾਂ ਨੂੰ ਤੰਗ ਆ ਕੇ ਸਿੱਟ ਦਿੰਦੇ ਜਾਂ ਵੇਚ ਦਿੰਦੇ ਆ।
ਹਾਂ,
ਇਹ ਕਿਵੇਂ ਹੋ ਜਾਂਦਾ?
ਬਸ ਦਿਮਾਗ ਨਾਲ ਸੋਚ ਲਈਦਾ, ਲੋਕ ਸੋਚਦੇ ਨੇ, ਉਹ ਚੱਕ ਕੇ ਪਰੇ ਮਾਰਦੇ ਵੀ ਇਹਨਾਂ ਨੂੰ ਛੱਡ ਦਿਓ।
ਹੂੰ
ਮੈਂ ਸੋਚ ਲੈਂਦਾ ਵੀ ਇਹਦਾ ਕੀ ਬਣਾ ਲਈਏ, ਤਾਂ ਉਹਦਾ ਫਿਰ ਜੇ ਆਪਾਂ ਸੋਚੀਏ ਤਾਂ ਉਹ ਸਾਰਾ ਕੁਝ ਹੀ ਬਣ ਜਾਂਦਾ।
ਹੂੰ ਹੂੰ। ਮੈਂ ਤੁਹਾਨੂੰ ਵਿਖਾਉਣਾ ਤੇ ਆਹ ਕੀ ਚੀਜ਼ ਆ ਬਈ? ਇਹ
ਇਹ ਇੱਕ ਲੱਕੜੀ ਦਾ ਟੁਕੜਾ ਗਾ, ਹਾਂ, ਉਹਦੇ ਉੱਤੇ ਪੇਂਟ ਕਰੀ ਵੀ ਆ।
ਟੁਕੜਾ ਵੈਸੇ ਹੀ। ਹਾਂ।
ਪੇਂਟ ਕਰਕੇ ਮੰਨ ਲਓ ਇੱਕ ਦਰਿਆ ਦੇ ਵਿੱਚ ਟਾਪੂ ਜਿਹਾ ਬਣਾ ਕੇ ਉਹਦੇ ਉੱਤੇ ਇੱਕ ਘਰ ਬਣਾਇਆ ਵਾ, ਇੱਕ ਉਹਦੇ ਵਿੱਚ ਜਹਾਜ਼ ਤੁਰਿਆ ਜਾਂਦਾ ਪਾਣੀ।
ਹੂੰ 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 ਹੂੰ। ਆਹ ਲੱਕੜ ਦਾ ਇੱਧਰਲੇ ਪਾਸੇ ਦੇਖੋ, ਇਹ ਐਂ ਟੁਕੜਾ ਹੈ, ਤੇ ਜੇ ਮੇਰੇ ਘਰੇ ਹੁੰਦਾ ਜਾਂ ਤਾਂ ਮੈਨੂੰ ਮਚਾ ਦਿੰਦਾ ਸੀ ਜਾਂ ਸਿੱਟ ਦਿੰਦਾ ਨਾ, ਤੇ ਬਾਈ ਨੇ ਇਹਨੂੰ ਇਹਨੂੰ ਬੋਲਣ ਲਾਤਾ ਹਨਾ।
ਲੱਕੜ ਦਾ ਟੁਕੜਾ। ਹਾਂ,
ਤੇ ਹੋਰ ਵੀ ਆ ਤੁਸੀਂ ਚੀਜ਼ ਤੁਹਾਡੇ ਸਾਰਿਆਂ ਦੇ ਘਰੇ ਹੋਊਗੀ, ਪ੍ਰੈਸ ਖਰਾਬ ਹੋ ਗਈ ਹੋਣੀ ਹੈ ਨਾ, ਤੇ ਆਹ ਪ੍ਰੈਸ ਤੋਂ ਨੇ।
ਪ੍ਰੈਸ ਦਾ, ਹਾਂ ਪ੍ਰੈਸ। ਇਹ ਪ੍ਰੈਸ ਦਾ ਮੰਨ ਲਓ ਵੀ ਪ੍ਰੈਸ ਆ, ਇਹ ਖਰਾਬ ਹੋ ਗਿਆ ਸੀ, ਇੱਕ ਪ੍ਰੈਸ ਹੋਰ ਆ ਤੇ ਇੱਥੇ ਬੁੜੀਆਂ ਕਬਾੜ ਨੂੰ ਵੇਚਣ ਨੂੰ ਸਮਾਨ ਕੱਢੀ ਬੈਠੀਆਂ ਜੀ, ਤੇ ਮੈਂ ਇਹ ਵਿੱਚੋਂ ਚੱਕ ਲਿਆ।
ਹੂੰ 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 ਆ ਦੂਜੀ ਪ੍ਰੈਸ।
ਕਹਿੰਦੇ ਮੈਨੂੰ, ਕਹਿੰਦੀਆਂ ਇਹ ਕੀ ਕਰੇਗਾ?
ਹੂੰ
ਮੈਂ ਕਿਹਾ ਵੀ ਇਹਦਾ ਤਾਂ ਮੈਂ ਇਹੋ ਜਿਹਾ ਕੁਛ ਬਣਾਊਂਗਾ ਵੀ ਦੇਖਣ ਵਾਲੀ ਚੀਜ਼ ਬਣਾਉਣੀ।
<laughs>
ਫਿਰ ਮੈਂ ਇਹਨਾਂ ਨੂੰ ਚੱਕ ਕੇ ਉੱਥੋਂ ਪੇਂਟ ਕਰਕੇ ਉੱਤੇ ਇਹਦੇ ਤੇ ਤਾਂ ਮੰਨ ਲਓ ਆਹ ਬੂਝੇ ਜਿਹੇ ਬਣਾ ਕੇ ਦੋ ਤਿਤਲੀਆਂ ਬਣਾਤੀਆਂ, ਇੱਕ ਤਿਤਲੀ ਇਹ, ਇੱਕ ਇਹ ਆ।
ਹੂੰ ਹੂੰ
ਇਹ ਰਾਤ ਦਾ ਸੀਨ ਬਣਾਇਆ ਹਨੇਰੇ ਦਾ। ਇਹ ਹਨੇਰੇ ਦੇ ਸੀਨ ਦੇ ਵਿੱਚ ਆ ਘਰਾਂ ਦੇ ਵਿੱਚ ਲਾਈਟਾਂ ਜਗਦੀਆਂ, ਚਾਰ ਦੀਵਾਰੀ ਦੇ ਉੱਤੇ ਲਾਈਟਾਂ ਲਾਈਆਂ ਨੇ ਜਿਵੇਂ ਬਾਹਰਲੇ ਮੁਲਕਾਂ 'ਚ ਹੁੰਦੀਆਂ।
ਹੂੰ ਹੂੰ ਇਹ ਫਿਰ ਬਈ ਇਮੇਜਿਨ ਕਿਵੇਂ ਕਰਦੇ ਹੋ, ਸੋਚਦੇ ਕਿਵੇਂ ਹੋ ਵੀ ਮੈਂ ਆ ਕਰਾਂ ਹੈ?
ਇਹ ਰਾਤ ਬਸ ਉਹ ਕੁਦਰਤੀ ਤੌਰ ਤੇ ਹੀ ਦਿਮਾਗ 'ਚ ਆਪੇ ਹੀ ਆ ਜਾਂਦਾ, ਜਿਹੜੀ ਕੋਈ ਚੀਜ਼ ਦੇ ਸੀਗੀ ਉਹ ਦਿਮਾਗ 'ਚ ਆਪੇ ਹੀ ਆ ਜਾਂਦਾ ਵੀ ਇਹਦਾ ਕੀ ਕਰਨਾ।
ਹੂੰ
ਬਸ ਉਹ ਉਵੇਂ ਦਿਮਾਗ ਕੁਦਰਤੀ ਸੋਚ ਲੈਂਦਾ ਵੀ ਇਹਦਾ ਆਹ ਜੁਗਾੜ ਬਣਾਈ।
ਤੇ ਆਹ ਬੜੀ ਹੌਲੀ, ਇਹ ਚਿੜੀ ਕਾਹਦੀ ਹੈ ਇਹ?
ਇਹ ਹੈਗੀ ਆ ਪਸ਼ੂਆਂ ਵਾਲੇ ਮੈਟ ਦੀ।
ਅੱਛਾ,
ਹਾਂ, ਪਸ਼ੂਆਂ ਵਾਲੇ ਮੈਟ ਦੀ ਬਣਾਈ ਹੈ।
ਆ ਦੇਖ ਲਓ ਪਸ਼ੂਆਂ ਵਾਲਾ ਮੈਟ ਜਿਨ੍ਹਾਂ ਦੇ ਘਰੇ ਆ ਤੇ ਉਹ ਸਿੱਟ ਦਿੰਦੇ ਹੋਣੇ, ਤੇ ਬਾਈ ਨੇ ਆਹ ਪਸ਼ੂਆਂ ਵਾਲੇ ਮੈਟ ਦਾ ਆਹ ਬਣਾਤਾ।
ਹਾਂ,
ਕੋਈ ਕਹਿ ਦੂਗਾ ਵੀ ਇਹ ਪਸ਼ੂਆਂ ਵਾਲਾ ਮੈਟ ਹੈ?
ਨਹੀਂ ਕਹਿ ਸਕਦਾ, ਨਹੀਂ ਕਹਿੰਦੇ।
ਹੈਂ, ਇਹ ਚਿੜੀ ਹੈ ਹਨਾ। ਇਹ ਬਈ ਚਿੜੀਆਂ ਤੁਹਾਡੇ ਵੈਸੇ ਵੀ ਘਰੇ ਅਸਲੀ ਵੀ ਹੈ ਹਨਾ।
ਹਾਂ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਆ।
ਹੂੰ
ਇਹ ਸਾਡੇ ਘਰੇ ਮੈਨੂੰ ਲੱਗਦਾ ਹਜ਼ਾਰਾਂ ਦੀ ਤਾਦਾਦ 'ਚ ਹੀ ਰਹਿੰਦੀਆਂ।
ਹੂੰ
ਹੁਣ ਥੋੜ੍ਹਾ ਗਰਮੀ ਕਰਕੇ ਉਹਦੇ ਵਿੱਚ ਲੁਕੀਆਂ ਬੈਠੀਆਂ ਆਲ੍ਹਣਿਆਂ ਦੇ ਵਿੱਚ, ਤੇ ਸੁਬਾਹ ਤੇ ਸ਼ਾਮ ਨੂੰ ਬਹੁਤ ਜ਼ਿਆਦਾ ਬਾਹਰ ਨਿਕਲ ਆਉਂਦੀਆਂ, ਉਦੋਂ ਰੌਲਾ ਬਹੁਤ ਪਾਉਂਦੀਆਂ ਜਾਂ ਸੁਬਾਹ।
ਹੂੰ ਹੂੰ ਤੇ ਆ ਇਹਨੂੰ ਚੱਕੀ ਰਹਾ ਕਹਿੰਦੇ ਹੁੰਦੇ ਸੀ ਆਪਾਂ ਤਾਂ ਹਨਾ ਪਿੰਡ, ਇਹ ਹੁਣ ਦੇਖਣ ਨੂੰ ਨਹੀਂ ਮਿਲਦਾ, ਪਰ ਬਾਈ ਨੇ ਇਹਨੂੰ ਬਣਾਇਆ।
ਹਾਂ, ਇਹਨੂੰ ਚੱਕੀ ਰਹਾ ਕਹਿੰਦੇ ਸੀ।
ਤੇ ਇਹ ਕਾਹਦਾ ਬਣਾਇਆ ਬਾਈ?
ਇਹ ਵੀ ਪਸ਼ੂਆਂ ਵਾਲੇ ਮੈਟ ਦਾ ਬਣਾਇਆ। ਇਹ ਲੋਪ ਹੁੰਦੇ ਜਾਂਦੇ ਸੀ, ਮੈਂ ਆਖਿਆ ਵੀ ਕਈ ਵਾਰੀ ਹੁਣ ਜਿਹੜੇ ਬੱਚੇ ਆਈ ਉਹਨਾਂ ਨੂੰ ਨਹੀਂ ਪਤਾ ਵੀ ਇਹ ਕੀ ਆ।
ਅੱਛਾ। ਹੂੰ ਹੂੰ
ਫਿਰ ਮੈਂ ਇਹ ਬਣਾਇਆ, ਮੈਂ ਕਿਹਾ ਵੀ ਇਹ ਬਣਾਈਏ, ਬੱਚਿਆਂ ਨੂੰ ਪਤਾ ਲੱਗੂ ਆਉਂਦੇ ਵੀ ਕੀ ਚੀਜ਼ ਆ।
ਹੂੰ
ਨਹੀਂ ਤਾਂ ਬੱਚਿਆਂ ਨੂੰ ਇਕੱਲੇ ਕਿਤਾਬਾਂ 'ਚ ਹੀ ਦਿਸਦੇ ਆ, ਕਿਤਾਬਾਂ 'ਚ ਵੀ ਉਹਨਾਂ ਨੂੰ ਪਤਾ ਨਹੀਂ ਲੱਗਦਾ।
ਹੂੰ
ਜਿਹੜੀ ਚੀਜ਼ ਦੇਖੀ ਨਾ ਹੋਵੇ ਉਹ ਕਿਤਾਬ 'ਚ ਪੜ੍ਹ ਲਈ ਤੇ ਉਹਦਾ ਕੋਈ ਐਡਾ ਪਤਾ ਨਹੀਂ ਲੱਗਦਾ ਵੀ ਇਹ ਕੀ ਆ।
ਹੂੰ
ਇਹ ਫਿਰ ਮੈਂ ਚੱਕੀ ਰਾਹਾ ਬਣਾਇਆ। ਸਾਡੇ ਵੈਸੇ ਇੱਕ ਰਹਿੰਦਾ ਵੀ ਆ ਬਾਹਰਲੇ ਘਰੇ, ਉਹਦੇ ਲੱਕੜਾਂ ਦੇ ਵਿੱਚ ਜੋੜੀ ਰਹਿੰਦੀ ਆ, ਉਹਨਾਂ ਨੂੰ ਦੇਖ ਕੇ ਇਹ ਮੈਂ ਬਣਾਇਆ।
ਅੱਛਾ। ਹੂੰ ਹੂੰ
ਬਾਕੀ ਉਹ ਡਰਦੇ ਵੀ ਨਹੀਂ, ਉੱਥੇ ਮੈਂ ਦਾਣੇ ਦੂਣੇ ਪਾਉਣਾ ਤੇ ਉਹ ਨੇੜੇ ਨੇੜੇ ਫਿਰਦੇ ਰਹਿੰਦੇ ਆ, ਉਹਨਾਂ ਦੀ ਮੈਂ ਵੀਡੀਓ ਵੂਡੀਓ ਵੀ ਬਣਾ ਲੈਂਦਾ ਹੁੰਦਾ।
ਹੂੰ ਹੂੰ ਤੇ ਇਹ ਵੀ ਉਸੇ ਮੈਟ ਦਾ ਹੀ ਹੈ।
ਇਹ ਮਗਰਾ ਵੀ ਆ, ਹਾਂ, ਇਹ ਵੀ ਮੈਟ ਦੀ ਆ।
ਤੇ ਮੈਂ ਤਾਂ ਸਭ ਤੋਂ ਵੱਡੀ ਗੱਲ ਇਹ ਹੈ ਵੀ ਆਪਣੇ ਜਦੋਂ ਲੋਕਾਂ ਨੂੰ ਪਲਾਸਟਿਕ ਦਾ ਇੰਨੀ ਵਰਤੋਂ ਕਰਦੇ ਆ, ਰਬੜ ਦੀ ਹੈ ਨਾ, ਉਹਦਾ ਨੁਕਸਾਨ ਹੈ ਕੁਦਰਤੀ, ਤੇ ਤੁਸੀਂ ਮੈਨੂੰ ਲੱਗਦਾ ਇਹਨੂੰ ਸੰਭਾਲ ਲਿਆ ਹੁਣ ਇਹਦਾ ਨੁਕਸਾਨ ਵੀ ਨਹੀਂ ਹੈ ਨਾ।
ਹਾਂਜੀ, ਹਾਂ, ਇਹਦਾ ਕੋਈ ਨੁਕਸਾਨ ਨਹੀਂ ਹੈਗਾ।
ਹੂੰ ਹੂੰ
ਨਹੀਂ ਤਾਂ ਜੇ ਉਹਨਾਂ ਨੂੰ ਛੱਡਦੇ ਤਾਂ ਉਹ ਕਿਸੇ ਨਾਲੀ ਦੇ ਵਿੱਚ ਲੱਗਦਾ ਜਾ ਕੇ, ਉਹ ਕਿਸੇ ਪਾਈਪ 'ਚ ਫਸਦਾ।
ਹੂੰ ਹੂੰ
ਹੁਣ ਇਹ ਇੱਥੇ ਇਹਦਾ ਬਣਾ ਕੇ ਪੰਛੀ ਇਹ ਸਾਂਭ ਤੇ ਹੁਣ ਇਹ ਇੱਕ ਦੇਖਣ ਵਾਲੀ ਚੀਜ਼ ਬਣ ਗਈ।
ਹੂੰ ਲੋਕ ਦੂਰੋਂ ਦੂਰੋਂ ਦੇਖਣ।
ਹਾਂ, ਦੇਖਣ ਆਉਂਦੇ।
ਤੇ ਆਹ ਬਈ ਬਾਜ ਵੀ ਉਸੇ ਚੀਜ਼ ਦਾ ਹੀ ਬਣਾਇਆ।
ਇਹ ਬਾਜ ਬਣਾਇਆ ਵਾ ਟਾਇਰ ਦਾ, ਮੋਟਰਸਾਈਕਲ ਦੇ ਟਾਇਰ ਦਾ।
ਅੱਛਾ, ਆ ਮੋਟਰਸਾਈਕਲ ਦਾ ਟਾਇਰ ਹੈ, ਵੇਖ ਲਓ।
ਹਾਂ, ਉੱਤੇ ਇਹਦੇ ਆ ਟੂਬ ਕੱਟ ਕੇ ਲਾਈ ਵੀ ਆ, ਜਿਹੜੀ ਇਹਦੀ ਚੁੰਝ ਤੇ ਆ ਇਹਦਾ ਮੰਨ ਲਓ ਇੱਥੋਂ ਸਿਰਾ ਇੰਨਾ ਕੁ, ਇਹ ਮੈਟ ਦਾ ਹੀ ਹੈ।
ਹੂੰ ਹੂੰ ਅੱਛਾ।
ਹਾਂ, ਆ ਉੱਪਰ ਆਪਣੀ ਟੂਬ ਕੱਟ ਕੇ ਲਾਈ ਆ, ਜਿਹੜੇ ਆ ਫਰ ਬਣਾਏ ਵੇ ਆ, ਤੇ ਊਂ ਇਹ ਸਾਰਾ ਹੈਗਾ ਟਾਇਰ।
ਹੂੰ। ਤੇ ਆ ਵੀ ਟਾਇਰ ਦਾ ਹੀ ਹੈ ਬਈ ਆਹ?
ਹਾਂ, ਇਹ ਵੀ ਟਾਇਰ ਦਾ।
ਹੂੰ। ਇਹ ਤੋਤਾ ਹੈ।
ਇਹ ਸਾਰਾ ਟਾਇਰ ਦਾ ਆ। ਜਿਹੜਾ ਇੰਨਾ ਕਿ ਇਹਦਾ ਮੰਨ ਲਓ ਸਿਰ ਤੇ ਆਹ ਚੁੰਝ ਆ, ਇਹ ਵੀ ਮੈਟ ਦੀ ਆ।
ਹੂੰ ਹੂੰ।
ਆ ਉੱਤੇ ਸਾਈਕਲ ਦਾ ਟਾਇਰ ਲਾਇਆ ਵਾ।
ਬਈ ਯਾਰ, ਨਾਮ ਤਾਂ ਤੇਰਾ ਡਾਕਟਰ ਜਗਸੀਰ ਆ, ਮੈਨੂੰ ਲੱਗਦਾ ਤੂੰ ਡਾਕਟਰ ਤੂੰ ਬਾਹਲੇ ਕਾਹੇ ਦਾ ਡਾਕਟਰ ਨਹੀਂ ਹੈ, ਬੰਦਿਆਂ ਤੋਂ ਕਰਕੇ ਹੈ।
ਹੈਂ। ਹਾਂ, ਸਾਰੇ ਕੰਮ ਹੀ ਕਰ ਲਈਦੇ, ਬਸ ਸਾਰਾ ਕੁਝ ਹੀ ਬਣਾ ਲਈਦਾ।
ਤੇ ਆ ਬਈ ਆ ਕੀ?
ਇਹ ਇੱਕ ਤਾਂ ਪਹਿਲਾਂ ਵੁੱਡ ਪੈਕਰ ਹੁੰਦੇ ਸੀ।
ਹਾਂ।
ਇਹ ਵੁੱਡ ਪੈਕਰ ਮੰਨ ਲਾ ਵੀ ਹੁਣ ਜਿਹੜੇ ਆ ਅੱਜ ਕੱਲ, ਉਹ ਇਹੇ ਜਿਹੇ ਆ।
ਹੂੰ।
ਇਹ ਵੀ ਉਹਨਾਂ ਵਾਂਗੂ ਲੱਕੜ ਦੇ ਵਿੱਚ ਗਲੀਆਂ ਕੱਢ ਕੇ ਰਹਿੰਦੇ ਆ। ਇਹ ਸਾਡੇ ਘਰੇ ਨਿੰਮ ਸੀਗੀ, ਇਹ ਨਿੰਮ ਦੇ ਵਿੱਚ ਆ ਜਿਹੜਾ ਇਹਦੀ ਆਲਣਾ ਗਾ, ਇਹ ਇਹਦਾ ਰਿਜ ਨਾਲ ਆ।
ਹਾਂ ਹਾਂ। ਹੂੰ। ਅੱਛਾ, ਇਹ ਆਲਣਾ ਪਹਿਲਾਂ ਵੁੱਡਪੈਕਰ ਰਹਿੰਦੇ ਸੀ।
ਹਾਂ, ਇਹਦਾ ਰਿਜ ਨਾਲ ਆ।
ਹੂੰ
ਉਸ ਤੋਂ ਬਾਅਦ ਇਹ ਨਿੰਮ ਹਨੇਰੀ ਨਾਲ ਟੁੱਟ ਗਈ।
ਹੂੰ
ਇਹ ਬਹੁਤ ਟਾਈਮ ਸਾਡੇ ਉੱਥੇ ਬਾਹਰਲੇ ਘਰੇ ਸਿੱਟੀ ਪਈ ਰਹੀ।
ਹੂੰ
ਤੇ ਫਿਰ ਇੱਕ ਦਿਨ ਮੇਰੇ ਕੁਦਰਤੀ ਦਿਮਾਗ 'ਚ ਆਇਆ, ਜਦੋਂ ਮੈਂ ਉੱਧਰ ਗਿਆ ਤੇ ਮੈਂ ਇਹ ਦੇਖਿਆ, ਮੈਂ ਕਿਹਾ ਯਾਰ ਵੀ ਇਹਨੂੰ ਬਣਾ ਕੇ ਲਾਈਏ ਉੱਤੇ।
ਹੂੰ ਹੂੰ
ਫਿਰ ਮੈਂ ਨਿੰਮ ਚੱਕ ਲਿਆ ਵੱਢ ਕੇ ਤੇ ਮੈਂ ਉਹ ਬਣਾ ਕੇ ਉੱਤੇ ਲਾਤਾ।
ਹੂੰ
ਉਹੀ ਜਾਨਵਰ ਮੰਨ ਲਓ ਉਹਦੀ ਯਾਦਾਸ਼ਤ ਰਹਿ ਗਈ, ਨਾਲੇ ਉਹਦਾ ਉਹ ਆਲਣਾ ਰਹਿ ਗਿਆ, ਨਹੀਂ ਤਾਂ ਇਹ ਮਚਾ ਦੇਣੀ ਸੀ।
ਹੂੰ ਹੂੰ। ਤੇ ਆ ਬਈ
ਇਹ ਸਾਈਕਲ ਆ ਤਾਰ ਦਾ ਬਣਾਇਆ ਵਾ।
ਤਾਰ ਦਾ ਹੀ ਬਣਾਤਾ ਹੈ।
ਹਾਂ, ਅਲਮੂਨੀਅਮ ਦੀ ਤਾਰ।
ਵੇਖ ਲਓ ਬਾਈ, ਇੱਕ ਕਹਿੰਦੇ ਆ ਵੀ ਨਾ ਕੋਈ ਵੀ ਲੋਕ ਪੜ੍ਹਦੇ ਆ, PhDਆਂ ਕਰਦੇ ਆ, ਇਹਨਾਂ ਕਲਾ ਸਿੱਖਦੇ ਆ, ਕਿਸੇ ਗੁਰੂਆਂ ਕੋਲ ਜਾਂਦੇ ਆ, ਤੇ ਬਾਈ ਮੈਨੂੰ ਲੱਗਦਾ ਸਾਰਾ ਕੁਝ ਆਪ ਹੀ ਕਰ ਦਿੰਦਾ।
ਹੂੰ ਹੂੰ
ਆਹ ਵੀ ਫਿਰ ਆਪ ਹੀ ਬਣਾਇਆ ਬਈ?
ਇਹ ਆਪ ਬਣਾਇਆ। ਸਿੰਡੀਕੇਟ ਆ, ਪੱਠੇ ਕੁਤਰਨ ਵਾਲੀ ਮਸ਼ੀਨ ਆ, ਜਾਣੀ ਚੱਲਦੀ ਆ ਇਹ ਜਮਾ ਰੇਜ ਨਾਲ।
ਹੂੰ ਹੂੰ। ਅੱਛਾ।
ਉਵੇਂ ਜੇ ਇਹਦੇ ਵਿੱਚ ਆਪਾਂ ਰੁੱਗ ਲਾਵਾਂਗੇ ਤਾਂ ਰੁੱਗ ਵੀ ਖਿੱਚੂਗਾ, ਟੋਕੇ ਵੀ ਲਾਏ ਵੇ ਆ।
ਹਾਂ। ਅੱਛਾ।
ਆਹ ਗਲਾਰੀਆਂ ਚੱਲਦਾ ਸਾਰਾ ਕੁਝ ਉਵੇਂ ਜਿਹਾ।
ਹੂੰ। ਆ ਮੈਂ ਤੁਹਾਨੂੰ ਦਿਖਾਉਣਾ, ਬਾਈ ਨੇ ਛੋਟਾ ਛੋਟਾ ਛੋਟੀ ਛੋਟੀ ਚੀਜ਼ ਤੇ ਧਿਆਨ ਰੱਖਿਆ ਹੋਇਆ, ਗਰਾਰੀਆਂ ਲਾਈਆਂ ਹੋਈਆਂ। ਇਹ ਬਾਈ ਫਿਰ ਕਿੱਥੋਂ ਕੱਢ ਕੇ ਲਿਆਇਆ?
ਇਹ ਗਰਾਰੀਆਂ ਬੱਚਿਆਂ ਦੀਆਂ ਖੇਡਾਂ ਦੀਆਂ, ਇੱਥੇ ਘਰੇ ਹੀ ਪਈਆਂ ਸੀ, ਉਹ ਲਾਤੀਆਂ ਕੱਢ ਕੇ।
ਖੇਡਾਂ ਚੋਂ ਕੱਢ ਕੇ, ਹਾਂ ਹਨਾ, ਦੇਖ ਲਾ।
ਜਿਹੜੇ ਟੋਕੇ ਲਾਇਆ, ਇਹ ਸੇਬ ਕੱਟਣ ਵਾਲਾ ਨਹੀਂ ਹੁੰਦਾ ਇੱਕ ਉਹ ਆਉਂਦਾ ਜਿਹੜਾ ਸੇਬ ਨੂੰ ਗੋਲ ਕੱਟਦਾ, ਉਹ ਇੱਥੇ ਸਾਡੇ ਖਰਾਬ ਹੋਇਆ ਪਿਆ ਸੀ, ਉਹ ਵੱਢ ਕੇ ਮੈਂ ਉਹਦੇ ਟੋਕੇ ਬਣਾ ਕੇ ਲਾ।
ਹਾਂ, ਸੇਵਕ, ਹਾਂ, ਉਹ ਕਰਦਾ ਹੁੰਦਾ। ਹੂੰ, ਕਿਆ ਬਾਤ ਹੈ। ਤੇ ਆਹ ਇੰਜਣ, ਇੰਜਣ ਆਪਣੇ ਕਹਣਾ ਖੇਤਾਂ ਦਾ, ਪਿੰਡਾਂ ਦਾ ਨਿਸ਼ਾਨੀ।
ਇਹ ਇੰਜਣ ਆ। ਹਾਂ, ਇਹ ਇੰਜਣ 6 ਦਾ ਇੰਜਣ ਆ ਤੇ ਇਹ ਮੈਟ ਦਾ ਬਣਾਇਆ ਵਾ।
ਹੂੰ। ਇਹ ਵੀ ਮੈਟ ਦਾ ਹੈ।
ਆਹ ਮੈਟ ਦਾ ਜਿਹੜੇ ਵੀਲ ਹੈ ਪੈਪ ਦੇ ਆ, ਕੱਟ ਕੇ ਬਣਾਇਆ, ਵਿੱਚ ਮੈਟ ਹੀ ਲਾਇਆ।
ਹੂੰ। ਬਈ ਤੁਸੀਂ ਸੱਚੀ ਮੈਨੂੰ ਲੱਗਦਾ ਕਲਾ ਦਾ ਜਾਦੂਗਰ ਕਹੀਏ ਤੇ ਨਾ ਕਹੀਏ ਤਾਂ ਆਪਾਂ ਉਹ ਗਲਤ ਹੋ ਜਾਊਗਾ ਹਨਾ। ਤੇ ਆਹ ਕੀ ਚੀਜ਼ ਹੈ?
ਇਹ ਗਿਟਾਰ, ਗਿਟਾਰ ਵੀ ਕਹਿ ਦਿੰਦੇ ਆ, ਆਮ ਮੈਣਾ ਵੀ ਕਹਿ ਦਿੰਦੇ ਆ।
ਗਿਟਾਰ ਆਪਣੇ ਹਨਾ, ਮੈਨਾ ਕਹਿੰਦੇ ਆ ਇਹਨੂੰ।
ਹਾਂ, ਉਹ ਹੈ।
ਇਹ ਹਜੇ ਤਾਂ ਬਹੁਤ ਆਪਣੇ ਦੇਖਦੇ ਆ ਹਨਾ।
ਇਹ ਬਹੁਤ ਹੈ। ਇਹ ਸਾਡੇ ਘਰੇ ਇੱਥੇ ਮੰਨ ਲਓ ਵੀ ਦਾਣੇ ਖਾਣ ਆਉਂਦੀਆਂ ਹੁੰਦੀਆਂ ਜਾਂ ਰੋਟੀ, ਇਹ ਮੈਂ ਉਹਨਾਂ ਨੂੰ ਦੇਖ ਕੇ ਬਣਾਈ, ਮੈਂ ਕਿਹਾ ਵੀ ਇਹਨੂੰ ਬਣਾਈਏ, ਫਿਰ ਮੈਂ ਮੈਟ ਦੀ ਬਣਾਈ।
ਹੂੰ ਹੂੰ ਹੂੰ। ਬਈ ਕੁਦਰਤ ਜਦੋਂ ਦਿੰਦੀ ਹੈ ਹਨਾ, ਬਹੁਤ ਕਲਾ ਦਿੰਦੀ ਹੈ, ਤੇ ਉਹਨੂੰ ਤਰਾਸ਼ਣਾ ਵੀ ਪੈਂਦਾ।
ਹਾਂਜੀ ਹਾਂਜੀ।
ਫਿਰ ਤੁਸੀਂ ਕਿਵੇਂ ਤਰਾਸ਼ਿਆ ਕਿਵੇਂ ਇਹਨੂੰ?
ਬਸ ਮੈਨੂੰ ਤਾਂ ਆਪ ਨਹੀਂ ਪਤਾ ਲੱਗਿਆ ਕਿ ਕਿਵੇਂ ਤਰਾਸਿਆ।
<laughs> ਹਾਂ, ਆਪੇ ਹੀ ਹੋਈ ਜਾਂਦਾ ਹੈ।
ਅਸੀਂ ਜਦੋਂ ਟਾਈਮ ਮਿਲਦਾ ਤੇ ਉਦੋਂ ਮੈਂ ਦੁਪਹਿਰੇ ਕਿਤੇ ਪਿਆ ਨਹੀਂ ਗਰਮੀ 'ਚ, ਲੋਕ ਪੈ ਜਾਂਦੇ ਆ, ਮੈਂ ਉਹ ਸਾਡੇ ਉਹ ਬਾਹਰ ਸਲੇਟਾਂ ਪਾਈਆਂ ਵੀ ਨਾ, ਉੱਥੇ ਬੈਠ ਕੇ ਮੈਂ ਗਰਮੀ ਦੇ ਵਿੱਚ ਮੈਂ ਪੱਖਾ ਵੀ ਨਹੀਂ ਲਾਉਂਦਾ, ਮੈਂ ਇਹੀ ਉੱਥੇ ਬਣਾਈ ਜਾਂਦਾ ਬੈਠਾ।
ਹੂੰ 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 ਹੂੰ। ਮਤਲਬ ਤੁਸੀਂ ਨਿਗਾਹ ਰੱਖਦੇ ਹੋ ਵੀ ਕਿਹੜੀ ਚੀਜ਼ ਸਾਡੇ ਘਰੋਂ ਬੇਕਾਰ ਹੋ ਗਈ, ਉਹਨੂੰ ਮੈਂ ਕੀ ਬਣਾਵਾਂ ਹੈ।
ਹਾਂ, ਕੁਦਰਤੀ ਬਸ ਆਪੇ, ਹਾਂ ਆਪੇ ਦਿਮਾਗ 'ਚ ਆ ਜਾਂਦਾ ਆਪੇ ਵੀ ਇਹਦਾ ਆਹ ਬਣਾਈ।
ਹੂੰ
ਉਹ ਜਿਵੇਂ ਇੱਧਰ ਉਹ ਕੁਰਸੀ ਪਈ ਆ ਵੱਡੀ ਬਣਾਈ ਵੀ, ਉਹ ਸਾਡੇ ਖੁੰਡ ਬਹੁਤ ਟਾਈਮ ਦਾ ਪਿਆ ਸੀ।
ਹੂੰ
ਮੈਂ ਇੱਕ ਦਿਨ ਮੇਰੇ ਦਿਮਾਗ 'ਚ ਆਇਆ, ਮੈਂ ਕਿਹਾ ਯਾਰ ਇਹਦਾ ਕੁਛ ਕਰ ਗਏ। ਫਿਰ ਮੈਂ ਉਹਨੂੰ ਸੋਚ ਸੋਚ ਕੇ 2 ਦਿਨ ਮੈਂ ਸੋਚੀ ਗਿਆ।
ਹੂੰ
ਫਿਰ ਮੈਂ ਕਿਹਾ ਵੀ ਇਹਦੀ ਕੁਰਸੀ ਬਣਾਈ ਹੈ।
ਹੂੰ
ਫਿਰ ਮੈਂ ਉਹਨੂੰ ਵਿਚਾਲੋਂ ਵੱਢਿਆ ਆਰੀ ਨਾਲ, ਵੱਢ ਵੱਢ ਕੇ ਉਹ ਵਿਚਾਲੋਂ ਕੱਢ ਕੇ ਫਿਰ ਉਹਦੇ ਤੇ ਥਰਮਾਕੋਲ ਲਾ ਕੇ ਤੇ ਉੱਤੇ ਉਹ ਰੈਕਸ਼ਨ ਲਾ ਕੇ ਉਹਨੂੰ ਮੜਤਾ ਕੋਕੇ ਲਾ ਕੇ, ਤੇ ਉਹਦੀ ਕੁਰਸੀ ਬਣ ਗਈ ਬਹੁਤ ਵਧੀਆ।
ਹੂੰ ਹੂੰ। ਤੇ ਬਈ ਜਦੋਂ ਆਪਾਂ ਕਹਿੰਦੇ ਆ ਵੀ ਹਨਾ ਵੀ ਤੁਸੀਂ ਕੰਮ ਵੀ ਕਰਦੇ ਹੋ, ਫਿਰ ਸਾਰਾ ਦਿਨ ਮੋਰਾਂ ਮਗਰ ਵੀ ਰਹਿੰਦੇ ਹੋ, ਤੇ ਇੰਨਾ ਟਾਈਮ ਫਿਰ ਕਿਵੇਂ ਐਡਜਸਟ ਕਰਦੇ ਹੋ ਆਹ ਕਲਾ ਨੂੰ ਵੀ?
ਮੈਂ ਬਸ ਨਾਲੇ ਆਹ ਕਰੀ ਜਾਂਦਾ, ਨਾਲੇ ਮੋਰਾਂ 'ਚ ਨਿਗਾਹ ਰੱਖਦਾ।
ਹੂੰ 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 ਹੂੰ
ਦੁਪਹਿਰੇ ਸੁਬਾਹ ਸ਼ਾਮ ਕੰਮ ਕਰੀਦਾ 3 ਘੰਟੇ ਸੁਬਾਹ। ਸੁਬਾਹ ਮੈਂ 5 ਵਜੇ ਦੁਕਾਨ ਤੇ ਜਾ ਵੜਦਾ, 8:30 9 ਵਜੇ ਤੱਕ, 8:30 ਵਜੇ ਤੱਕ ਅਸੀਂ ਉੱਥੇ ਆਪਦਾ ਕੰਮ ਨਿਬੇੜ ਆਉਂਦੇ ਹਾਂ।
ਹੂੰ
ਉਸ ਤੋਂ ਬਾਅਦ ਫਿਰ ਸ਼ਾਮ ਨੂੰ ਜਾਂਦੇ ਹਾਂ 5 ਵਜੇ, ਫਿਰ 5 ਤੋਂ ਰਾਤ ਨੂੰ 8:30 ਵਜੇ ਤੱਕ।
ਹੂੰ ਹੂੰ
ਉਸ ਤੋਂ ਬਾਅਦ ਦਿਨੇ ਬਸ ਮੋਰਾਂ 'ਚ ਨਿਗਾਹ ਰੱਖੀ ਦੀ ਆ, ਆਹ ਕੰਮ ਕਰ ਲਈਦਾ, ਜਾਂ ਫਿਰ ਕਿਤੇ ਬਾਹਰ ਆਪਦੇ ਘਰ ਦੇ ਕੰਮ ਹੁੰਦੇ ਆ, ਬਾਹਰ ਅੰਦਰ ਜਾਣਾ ਜਾਂ ਉਹ, ਤੇ ਜਿੱਦੇ ਕਿਤੇ ਵਿਹਲੇ ਹੁੰਦੇ ਆ ਉਦੋਂ ਫਿਰ ਇਹ ਕੰਮ ਕਰੀਦਾ।
ਹੂੰ ਹੂੰ ਹੂੰ। ਤੇ ਘਰ ਦੇ ਨਹੀਂ ਕਹਿੰਦੇ ਵੀ ਤੂੰ ਇੰਨਾ ਕੀ ਵੜਿਆ ਰਹਿਣਾ, ਵੀ ਕੋਈ ਹੋਰ ਵੀ ਕਰ ਲਿਆ ਕਰ?
ਨਹੀਂ, ਫਿਰ ਮੈਂ ਆਪਦਾ ਜਿੰਨਾ ਮੇਰਾ ਕੰਮ ਆ ਮੈਂ ਉਹ ਨਿਬੇੜ ਕੇ ਆਉਣਾ।
ਹੂੰ
ਮੈਂ ਉਸ ਤੋਂ ਬਾਅਦ ਵਿਹਲਾ, ਮੈਂ ਚਾਹੇ ਕੁਛ ਕਰਾਂ ਆ, ਮੈਂ ਜਾਣੀ ਆਪਦਾ ਰੋਟੀ ਦਾ ਖਰਚਾ ਕੱਢ ਕੇ ਰੋਟੀ ਇੰਨਾ ਕੰਮ ਕਰਕੇ ਉਸ ਤੋਂ ਬਾਅਦ ਕਰਦਾ ਇਹ ਕੰਮ।
ਹੂੰ ਹੂੰ। ਤੇ ਫੇਰ ਕਲਾ ਆਪਦੀ ਦੇ ਵੱਲ ਧਿਆਨ ਦਿੰਦੇ।
ਹਾਂ
ਤੇ ਬਈ ਬਹੁਤ ਜ਼ਿਆਦਾ ਖੁਸ਼ੀ ਹੋਈ ਤੁਹਾਡੇ ਨਾਲ ਮਿਲ ਕੇ।
ਹਾਂਜੀ,
ਐਡਾ ਕੁਦਰਤ ਨੂੰ ਪਿਆਰ ਕਰਨ ਵਾਲਾ, ਕਲਾ ਨੂੰ ਪਿਆਰ ਕਰਨ ਵਾਲਾ ਵੀ ਇਨਸਾਨ ਨਾਲ ਮਿਲ ਕੇ ਸਾਡੇ ਦਰਸ਼ਕਾਂ ਨੂੰ ਵੀ ਬਹੁਤ ਖੁਸ਼ੀ ਹੋਈ ਹੋਊਗੀ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਇੰਨਾ ਅਣਮੁੱਲਾ ਟਾਈਮ ਦੇ ਰਹੇ ਹੋ।
ਧੰਨਵਾਦ ਬਾਈ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਤੇ ਦਰਸ਼ਕਾਂ ਨੂੰ ਵੀ ਬੇਨਤੀ ਹੈ ਵੀ ਇਹੋ ਜਿਹੇ ਕਲਾਕਾਰਾਂ ਦਾ, ਜਿਹੜੇ ਕੁਦਰਤ ਨੇ ਬਣਾਏ ਹੋਏ ਕਲਾਕਾਰ ਆ ਤੇ ਕੁਦਰਤ ਨੂੰ ਪਿਆਰ ਕਰਨ ਵਾਲੇ ਕਲਾਕਾਰ ਆ।
ਚਾਹੀਦਾ ਲੋਕਾਂ ਨੂੰ ਹਿੰਮਤ ਕਰਨੀ ਚਾਹੀਦੀ ਆ।
ਹੂੰ
ਲੋਕ ਅਸਲ ਦੇ ਵਿੱਚ ਨਾ ਆਲਸੀ ਵਾਲੇ ਆ, ਜਿਵੇਂ ਹੁਣ ਕਹੀ ਜਾਂਦੇ ਆ ਜੀ ਗਰਮੀ ਬਾਹਲੀ ਹੋ ਗਈ, ਗਰਮੀ ਐਂ ਕਹਿ ਕੇ ਸਾਰਾ ਦਿਨ ਏਸੀ 'ਚ ਵੜੇ ਰਹਿੰਦੇ ਆ।
ਹੂੰ ਹੂੰ
ਜੇ ਆਪਾਂ ਗਰਮੀ ਮੰਨਾਂਗੇ ਉਹ ਤਾਂ ਹੀ ਲੱਗਦੀ ਆ, ਜੇ ਆਪਾਂ ਕੁਛ ਕਰਨ ਲੱਗ ਜਾਂਗੇ ਗਰਮੀ ਗੁਰਮੀ ਪਤਾ ਹੀ ਨਹੀਂ ਲੱਗਦਾ ਵੀ ਕਿੰਨੀ ਗਰਮੀ ਸੀ।
ਹੂੰ ਹੂੰ।
ਲੋਕ ਅਸਲ 'ਚ ਸੋਹਲ ਹੋ ਗਏ, ਕੁਛ ਕਰਕੇ ਰਾਜੀ ਨਹੀਂ,
ਸੋਲ ਵੀ ਹੋ ਗਏ, ਕੁਦਰਤ ਨਾਲ ਪਿਆਰ ਵੀ ਨਹੀਂ ਕਰਦੇ।
ਕੁਦਰਤ ਨਾਲ ਵੀ ਨਹੀਂ ਪਿਆਰ ਕਰਦੇ, ਦਿਨ ਰਾਤ ਪੈ ਕੇ ਨਿਗਾਰ ਲੈਂਦੇ ਆ ਬਸ, ਤਾਂ ਹੀ ਆ ਦਰਖਤ ਵੱਢ ਦਿੰਦੇ ਆ।
ਇਸੇ ਲਈ ਨੁਕਸਾਨ ਗਰਮੀ ਕਿਉਂ ਹੋਈ ਜਾਂਦੀ ਹੈ ਵੀ ਆਪਾਂ ਕੁਦਰਤ ਦਾ ਉਜਾੜਾ ਕਰੀ ਜਾਂਦੇ ਹਾਂ, ਦਰਖਤ ਵੱਢੀ ਜਾਂਦੇ ਹਾਂ, ਕੋਈ ਪੰਛੀਆਂ ਨਾਲ ਦੀ ਕੋਈ ਕਿੰਨੇ ਮੋਹ ਪਿਆਰ ਕਿਸੇ ਦਾ।
ਹਾਂਜੀ,
ਅੱਜ ਕੱਲ੍ਹ ਤਾਂ ਇਨਸਾਨ ਇਨਸਾਨ ਨਾਲ ਨਹੀਂ ਮੋਹ ਪਿਆਰ ਕਰਦਾ, ਦੂਰੋਂ ਕਿੱਥੋਂ ਕਰੂ।
ਨਹੀਂ ਕਰਦਾ, ਨਹੀਂ ਕਰਦਾ।
ਤੇ ਬਈ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ, ਬਹੁਤ ਬਹੁਤ ਧੰਨਵਾਦ।
ਧੰਨਵਾਦ। ਧੰਨਵਾਦ।